ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਕਈ ਦਿਨਾਂ ਤੋਂ ਮੀਨੂ ਦਾ ਸਿਰ ਦਰਦ ਹਟ ਨਹੀਂ ਰਿਹਾ ਸੀ। ਥਕਾਵਟ, ਸਿਰ ਘੁੰਮਣ ਤੇ ਉਲਟੀਆਂ ਦੇ ਆਉਣ ਦੇ ਬਾਵਜੂਦ ਕਈ ਘਰਾਂ ਦਾ ਕੰਮ ਕਰਕੇ ਆਪਣੇ ਘਰ ਦਾ ਖਰਚ ਚਲਾ ਰਹੀ ਸੀ। 20 ਸਾਲ ਦੀ ਮੀਨੂ ਘਰ ਦੀ ਇਕੱਲੀ ਕਮਾਉਣ ਵਾਲੀ ਤੇ ਖਾਣ ਵਾਲੇ ਚਾਰ ਜੀਅ, ਅਪਾਹਜ ਮਾਂ, ਦੋ ਛੋਟੇ ਭੈਣ-ਭਰਾ, ਇੱਕ ਸੜਕ ਹਾਦਸੇ ਵਿੱਚ ਬਾਪ ਗੁਜ਼ਰ ਗਿਆ ਤੇ ਮਾਂ ਦਾ ਹੱਥ ਵੱਢਿਆ ਗਿਆ। ਸਾਰੀ ਜ਼ਿੰਮੇਵਾਰੀ 2 ਸਾਲ ਪਹਿਲਾਂ ਮੀਨੂ ਦੇ ਸਿਰ ਪੈ ਗਈ। 12ਵੀਂ ਦਾ ਇਮਤਿਹਾਨ ਪਹਿਲੇ ਦਰਜੇ ਵਿੱਚ ਪਾਸ ਕਰਨ ਵਾਲੀ ਮੀਨੂ ਹਿੰਦੀ ਵਿੱਚ ਐਮ.ਏ. ਕਰਨਾ ਚਾਹੁੰਦੀ ਸੀ, ਕਿਉਂਕਿ ਉਸਨੂੰ ਹਿੰਦੀ ਸਾਹਿਤ ਪੜ੍ਹਨ ਦਾ ਬਹੁਤ ਸ਼ੌਕ ਸੀ। ਪਰ ਆਪਣੀ ਗਰੀਬੀ ਤੋਂ ਮਜਬੂਰ ਉਸਨੇ ਆਪਣੀ ਇਸ ਖਾਹਿਸ਼ ਨੂੰ ਜਿਵੇਂ ਫਾਹੇ ਚੜ੍ਹਾ ਦਿੱਤਾ ਸੀ। ਮੀਨੂ ਨੇ ਹੁਣ ਆਪਣੀ ਕਿਸਮਤ ਦੀਆਂ ਲਿਖੀਆਂ ਵਿੱਚ ਰਾਜ਼ੀ ਰਹਿਣਾ ਸਿੱਖ ਲਿਆ ਸੀ। ਰੋਜ਼ ਦੀ ਤਰ੍ਹਾਂ ਉਹ ਵਾਪਸ ਜਾਣ ਨੂੰ ਤਿਆਰ ਖੜ੍ਹੀ ਸੀ ਕਿ ਅਚਾਨਕ ਹੀ ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਜਦੋਂ ਉਸਨੂੰ ਹੋਸ਼ ਆਈ ਤਾਂ ਉਹ ਹਸਪਤਾਲ ਦੇ ਜਨਰਲ ਵਾਰਡ ਵਿੱਚ ਪਈ ਸੀ ਤੇ ਡਰਿੱਪ ਲੱਗੀ ਹੋਈ ਸੀ। ਕੁਰਸੀ 'ਤੇ ਬੈਠੀ ਉਸਦੀ ਮਾਂ ਉਸਦੇ ਹੋਸ਼ ਵਿੱਚ ਆਉਣ ਦੀ ਉਡੀਕ ਕਰ ਰਹੀ ਸੀ। "ਠੀਕ ਹੋ ਜਾਵੇਗੀ ਜਲਦੀ, ਫਿਕਰ ਨਹੀਂ ਕਰਨੀ। ਇਹ ਹੋਣਾ ਹੀ ਸੀ, ਹੁਣ ਤੈਨੂੰ ਘਰਾਂ ਦੇ ਕੰਮ ਕਰਨ ਦੀ ਲੋੜ ਨਹੀਂ ਪੈਣੀ।" ਮੀਨੂ ਨੂੰ ਮਾਂ ਦੀਆਂ ਗੱਲਾਂ ਸਮਝ ਨਹੀਂ ਲੱਗ ਰਹੀਆਂ ਸਨ। ਸ਼ਾਇਦ ਕਮਜ਼ੋਰੀ ਕਾਰਨ ਦਿਮਾਗ ਸੋਚਣ ਦੀ ਹਾਲਤ ਵਿੱਚ ਨਹੀਂ ਸੀ। ਮੀਨੂ ਮਿਸਿਜ਼ ਸ਼ਰਮਾ ਦੇ ਘਰ ਝਾੜੂ-ਪੋਚਾ ਕਰਦੀ ਸੀ। ਮਿਸਿਜ਼ ਸ਼ਰਮਾ ਵੀ ਉਸਨੂੰ ਆਪਣੀ ਧੀ ਮੰਨਦੇ ਹੋਏ ਉਸਦੀ ਹਰ ਲੋੜ ਨੂੰ ਪੂਰਾ ਕਰਦੀ ਸੀ। ਮੀਨੂ ਸ਼ਰਮਾ ਆਂਟੀ ਨਾਲ ਆਪਣੇ ਦਿਲ ਦੀ ਹਰ ਗੱਲ ਕਰਦੀ ਰਹਿੰਦੀ ਸੀ। ਆਪਣੇ ਘਰ ਦੀ ਗਰੀਬੀ ਤੋਂ ਲੈ ਕੇ ਆਪਣੇ ਸੁਪਨਿਆਂ ਦੇ ਸੰਸਾਰ ਦਾ ਉਲੇਖ ਉਸਨੇ ਸ਼ਰਮਾ ਆਂਟੀ ਨਾਲ ਸਾਂਝਾ ਕੀਤਾ ਹੋਇਆ ਸੀ। ਉਸ ਲਈ ਮਿਸਿਜ਼ ਸ਼ਰਮਾ ਕਿਸੇ ਦੇਵੀ ਨਾਲੋਂ ਘੱਟ ਨਹੀਂ ਸੀ। ਸਮਾਜ ਵਿੱਚ ਉਹ ਸਭ ਤੋਂ ਚੰਗੀ, ਦਿਆਲੂ, ਮਦਦਗਾਰ ਤੇ ਮਿਲਣਸਾਰ ਔਰਤ ਸੀ। ਆਂਟੀ ਮੀਨੂ ਨੇ ਦੱਸਿਆ ਸੀ ਕਿ ਉਹ ਰਕਤਹੀਣ ਹੈ, ਇਸ ਕਰਕੇ ਉਸਨੂੰ ਖੂਨ ਦੀ ਕਮੀ ਕਾਰਨ ਆਉਣ ਵਾਲੀਆਂ ਸਰੀਰਕ ਤੰਗੀਆਂ ਬਾਰੇ ਅਗਾਹ ਕੀਤਾ ਤੇ ਪਿਛਲੇ ਮਹੀਨੇ ਮੀਨੂ ਦੇ ਹਸਪਤਾਲ ਦਾ ਸਾਰਾ ਖਰਚਾ ਮਿਸਿਜ਼ ਸ਼ਰਮਾ ਨੇ ਕੀਤਾ ਸੀ। ਮੀਨੂ ਨੂੰ ਡਾਕਟਰ ਦੇ ਕਹੇ 'ਤੇ ਹਸਪਤਾਲ ਦਾਖਲ ਕਰਵਾਇਆ ਤਾਂ ਕਿ ਉਸਨੂੰ ਖੂਨ ਚੜ੍ਹਾਇਆ ਜਾ ਸਕੇ। 2 ਦਿਨ ਬਾਅਦ ਉਸਨੂੰ ਛੁੱਟੀ ਮਿਲ ਗਈ ਸੀ। ਪਰ ਥੋੜ੍ਹੇ ਦਿਨਾਂ ਬਾਅਦ ਹੀ ਬਿਮਾਰ ਰਹਿਣ ਲੱਗ ਗਈ ਸੀ। ਅੱਜ ਜਦੋਂ ਉਹ ਹਸਪਤਾਲ ਦੇ ਵਾਰਡ ਵਿੱਚ ਪਈ ਸੀ, ਨਵ ਵਿਆਹੀ ਡਾਕਟਰ ਉਸਨੂੰ ਚੈੱਕ ਕਰਨ ਲਈ ਆਈ। "ਬਹੁਤ ਕਮਜ਼ੋਰ ਹੈ ਤੁਹਾਡੀ ਕੁੜੀ, ਇਸ ਹਾਲ ਵਿੱਚ ਬਿਲਕੁਲ ਵੀ ਕੰਮ ਨਹੀਂ ਕਰਨਾ, ਪੂਰੀ ਬੈੱਡ ਰੈਸਟ ਚਾਹੀਦੀ ਹੈ।" "ਜੀ, ਠੀਕ ਹੈ ਡਾਕਟਰ ਜੀ।" "ਕੋਈ ਹੋਰ ਸਮੱਸਿਆ ਤਾਂ ਨਹੀਂ?" "ਨਹੀਂ, ਕੱਲ੍ਹ ਸਕੈਨ ਹੋਵੇਗੀ, ਫੇਰ ਪਤਾ ਚੱਲੇਗਾ।" ਮੀਨੂ ਦੀ ਸਮਝ ਤੋਂ ਬਾਹਰ ਸੀ ਇਹ ਸਭ ਕੁਝ। ਸਕੈਨ?
ਕਿਹਾ ਕਿ ਹੁਣ ਕੰਮ ਕਰਨ ਦੀ ਲੋੜ ਨਹੀਂ, ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ? ਪਰੇਸ਼ਾਨ ਨਾ ਹੋ, ਬੱਸ ਸ਼ੁਕਰ ਕਰ ਰੱਬ ਦਾ, ਸ਼ਰਮਿਆਂ ਕਰਕੇ ਘਰ ਦੀ ਗਰੀਬੀ ਚੱਕੀ ਗਈ। ਬੋਝ ਨਾ ਪਾ ਦਿਮਾਗ 'ਤੇ, ਘਰ ਜਾ ਕੇ ਸਾਰੀ ਗੱਲ ਦੱਸਦੀ ਆਂ। ਆਰਾਮ ਕਰ। ਮਾਂ ਨੇ ਮੱਥਾ ਚੁੰਮਿਆ ਤੇ ਵਾਰਡ ਤੋਂ ਬਾਹਰ ਚਲੀ ਗਈ। ਮੀਨੂ ਨੂੰ ਹਲਕਾ-ਹਲਕਾ ਦਰਦ ਮਹਿਸੂਸ ਹੋ ਰਿਹਾ ਸੀ। ਵਾਰਡ ਦੀ ਕੰਧ 'ਤੇ ਮਾਂ ਅਤੇ ਛੋਟੇ ਬੱਚੇ ਦੀ ਤਸਵੀਰ ਦੇਖ ਕੇ ਉਸਦੇ ਚਿਹਰੇ 'ਤੇ ਮੁਸਕਾਨ ਆ ਗਈ। ਡਾਕਟਰ ਦੀ ਚੂੜੇ ਵਾਲੀ ਬਾਂਹ ਦੇਖ ਕੇ ਉਸਦੇ ਮਨ ਵਿੱਚ ਚਾਅ ਉੱਠਿਆ। ਉਸਦਾ ਮਨ ਫੇਰ ਉਦਾਸ ਹੋ ਗਿਆ। ਆਪਣੀ ਗਰੀਬੀ ਨੂੰ ਯਾਦ ਕਰਦੇ ਹੀ ਉਸਦੇ ਚਾਅ ਹਕੀਕਤ ਦੇ ਹੱਥਾਂ ਵਿੱਚ ਦਮ ਤੋੜ ਗਏ ਸੀ। ਸ਼ਾਮ ਨੂੰ ਸ਼ਰਮਾ ਆਂਟੀ ਅਨਾਰ, ਅਮਰੂਦ ਤੇ ਖਾਣੇ ਵਿੱਚ ਮੀਨੂ ਲਈ ਇਡਲੀ ਸਾਂਬਰ ਲੈ ਕੇ ਆਈ। ਕਈ ਦਿਨਾਂ ਤੋਂ ਮੀਨੂ ਦਾ ਇਡਲੀ ਸਾਂਬਰ ਖਾਣ ਦਾ ਮਨ ਸੀ। ਆਂਟੀ ਮਿੱਠੇ ਵਿੱਚ ਰਸਗੁੱਲੇ ਵੀ ਲੈ ਕੇ ਆਈ ਸੀ। ਮੀਨੂ ਨੂੰ ਲੱਗਾ ਜਿਵੇਂ ਰੱਬ ਉਸਦੀ ਹਰ ਇੱਛਾ, ਹਰ ਫਰਿਆਦ ਨੇੜੇ ਹੋ ਕੇ ਸੁਣ ਰਿਹਾ ਹੋਵੇ। ਅਗਲੇ ਦਿਨ ਮੀਨੂ ਦੀ ਸਕੈਨ ਸੀ। ਸਕੈਨ ਕਰਾਉਣ ਲਈ ਜਦੋਂ ਉਹ ਅੰਦਰ ਗਈ ਤੇ ਉਸਨੂੰ ਪਾਣੀ ਦੀ ਇੱਕ ਬੋਤਲ ਫੜਾ ਦਿੱਤੀ ਗਈ। "ਇਸ ਨੂੰ ਪੀ ਲਵੋ ਤੇ ਫਿਰ ਤੁਹਾਨੂੰ ਬੁਲਾਉਂਦੇ ਹਾਂ।" ਨਰਸ ਨੇ ਪਾਣੀ ਦੀ ਬੋਤਲ ਉਸਦੇ ਹੱਥ ਵਿੱਚ ਥਮਾ ਦਿੱਤੀ। "ਇਹ ਸਕੈਨ ਤੋਂ ਪਹਿਲਾਂ ਪਾਣੀ? ਸਕੈਨ ਕਿਸਦੀ?" ਮੀਨੂ ਸੋਚ ਰਹੀ ਸੀ। "ਤੈਨੂੰ ਕੀ? ਤੂੰ ਪਾਣੀ ਪੀ। ਅੱਜ ਕੱਲ੍ਹ ਤੇਰੇ ਵਾਰੇ ਨਿਆਰੇ ਐ। ਰਾਤੀਂ ਇਡਲੀ ਸਾਂਬਰ, ਰਸਗੁੱਲੇ, ਅੱਜ ਨਾਸ਼ਤੇ ਵਿੱਚ ਮਕਰੋਨੀ, ਰਸ ਮਲਾਈ।" ਮੀਨੂ ਆਪਣੇ ਆਪ ਨਾਲ ਗੱਲਾਂ ਕਰ ਰਹੀ ਸੀ। ਅੱਧੇ ਘੰਟੇ ਬਾਅਦ ਉਸਨੂੰ ਅੰਦਰ ਬੁਲਾਇਆ ਗਿਆ। ਪੇਟ ਦੀ ਸਕੈਨ ਹੋਈ। ਜਿੱਥੋਂ ਤੱਕ ਉਹ ਸਮਝ ਸਕੀ ਕਿ ਉਸਦੇ ਪੇਟ ਦੀ ਅਤੇ ਬੱਚੇਦਾਨੀ ਦੀ ਸਕੈਨ ਹੋਈ। "ਸਭ ਠੀਕ ਹੈ ਡਾਕਟਰ।" "ਬਹੁਤ ਵਧੀਆ, ਪਰ ਬੈੱਡ ਰੈਸਟ ਦੀ ਲੋੜ ਹੈ।" "ਜੀ, ਸ਼ੁਕਰੀਆ।" ਮੀਨੂ ਨੂੰ ਦੋਵੇਂ ਡਾਕਟਰ ਦੀਆਂ ਗੱਲਾਂ ਤੋਂ ਇਹ ਮਹਿਸੂਸ ਹੋਇਆ ਕਿ ਉਸਨੂੰ ਕੋਈ ਸਮੱਸਿਆ ਨਹੀਂ। ਬਹੁਤ ਖੁਸ਼ ਹੋਈ ਮੀਨੂ। "ਸ਼ੁਕਰ ਹੈ ਤੇਰਾ ਦਾਤਿਆ, ਸ਼ੁਕਰ।" ਉਸਨੇ ਹੱਥ ਜੋੜੇ। ਮੀਨੂ ਨੂੰ ਘਰ ਜਾਣ ਲਈ ਛੁੱਟੀ ਮਿਲ ਗਈ। ਹਰ ਰੋਜ਼ ਉਸਦਾ ਦਿਲ ਮਚਲਦਾ, ਘਬਰਾਹਟ ਹੁੰਦੀ, ਉਲਟੀਆਂ ਕਰਕੇ ਕਮਜ਼ੋਰੀ ਮਹਿਸੂਸ ਹੁੰਦੀ ਸੀ। "ਮਾਂ, ਡਾਕਟਰ ਤਾਂ ਕਹਿ ਰਹੇ ਸੀ ਸਭ ਠੀਕ ਹੈ, ਫਿਰ ਇਹ ਉਲਟੀਆਂ, ਚੱਕਰ ਠੀਕ ਕਿਉਂ ਨਹੀਂ ਹੋ ਰਹੇ ਮਾਂ? ਇਹ ਦਵਾਈ ਕਦ ਤੱਕ ਖਾਣੀ ਪੈਣੀ ਹੈ ਮੈਨੂੰ? ਨਾਲੇ ਮੈਨੂੰ ਦਰਦ ਮਹਿਸੂਸ ਹੁੰਦਾ ਪੇਟ ਦੇ ਨੀਚੇ, ਕਮਜ਼ੋਰੀ ਕਰਕੇ ਮੈਨੂੰ।" ਮੀਨੂ ਜਿਵੇਂ ਕੁਝ ਦੱਸਣਾ ਚਾਹੁੰਦੀ ਸੀ, ਪਰ ਉਸਨੂੰ ਸ਼ਰਮ ਖਾ ਗਈ। "ਮੀਨੂ ਮੇਰੀ ਬੱਚੀ, ਸ਼ਰਮਾ ਆਂਟੀ ਸਾਡੇ ਲਈ ਫਰਿਸ਼ਤਾ ਹੈ। ਜੇ ਉਹ ਨਾ ਹੁੰਦੀ ਤਾਂ ਸਾਡੀ ਗਰੀਬੀ ਨਹੀਂ ਚੱਕੀ ਜਾਣੀ ਸੀ। ਧੰਨਵਾਦ ਉਸ ਦੇਵੀ ਦਾ ਜਿਹਨੇ।" ਮਾਂ ਬੋਲਦੇ-ਬੋਲਦੇ ਚੁੱਪ ਕਰ ਗਈ। "ਹਾਂ ਮਾਂ, ਕਿੰਨਾ ਧਿਆਨ ਰੱਖਿਆ ਆਂਟੀ ਜੀ ਨੇ ਹਸਪਤਾਲ ਵਿੱਚ, ਸਾਰਾ ਖਰਚਾ ਕੀਤਾ। ਕੀ ਕਹਿੰਦੇ ਸੀ?" "ਮੈਂ ਕੰਮ 'ਤੇ ਵਾਪਸ ਕਦੋਂ ਜਾ ਸਕਦੀ ਹਾਂ?" "ਜ਼ਰੂਰਤ ਨਹੀਂ ਹੁਣ।" ਮੀਨੂ ਨੂੰ ਲੱਗਾ ਜਿਵੇਂ ਆਂਟੀ ਨੇ ਉਸਨੂੰ ਕੰਮ ਤੋਂ ਕੱਢ ਦਿੱਤਾ। "ਮੈਨੂੰ ਕੱਢ ਦਿੱਤਾ ਮਾਂ, ਕੰਮ ਤੋਂ ਆਂਟੀ ਨੇ?" ਉਸਦੀਆਂ ਅੱਖਾਂ ਭਰ ਆਈਆਂ। "ਨਹੀਂ, ਨਹੀਂ, ਉਹਨਾਂ ਨੇ ਤੈਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦੇ ਦਿੱਤੀ। ਮਾਂ, ਕੀ ਗੱਲ, ਤੂੰ ਘਬਰਾਈ ਹੋਈ ਕਿਉਂ? ਗੱਲ ਦੱਸ।"
ਕਿਹੜੀ ਜ਼ਿੰਮੇਵਾਰੀ ਦਿੱਤੀ ਹੈ ਮੈਨੂੰ ਆਂਟੀ ਨੇ? ਮੈਨੂੰ ਖੁਸ਼ੀ ਹੈ ਕਿ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦੇ ਲਾਇਕ ਸਮਝਿਆ। ਕਿਹੜੀ ਜ਼ਿੰਮੇਵਾਰੀ ਵੈਸੇ? ਮਾਂ, ਤੂੰ ਕਿਉਂ ਝਿਜਕ ਰਹੀ ਐਂ? ਮੀਨੂ ਨੇ ਮਾਂ ਦਾ ਹੱਥ ਫੜਿਆ। ਤੇਰੀ ਕੁੱਖ ਕਿਰਾਏ 'ਤੇ, ਤੂੰ ਗਰਭਵਤੀ ਐਂ, ਤੇਰੀ ਕੁੱਖ ਵਿੱਚ ਇੱਕ ਬੱਚਾ ਪਲ ਰਿਹਾ ਹੈ। ਆਂਟੀ ਨੇ? ਮਾਂ! ਮੀਨੂ ਨੇ ਹੈਰਾਨ ਹੁੰਦੇ ਹੋਏ ਮਾਂ ਦਾ ਹੱਥ ਛੱਡਿਆ। ਇਹ ਤੂੰ ਕੀ ਕਹਿ ਰਹੀ ਐਂ? ਇਹ ਤੈਨੂੰ ਪਤਾ ਵੀ ਹੈ ਮੈਂ ਗਰਭਵਤੀ? ਮੀਨੂ ਨੇ ਆਪਣੇ ਪੇਟ 'ਤੇ ਹੱਥ ਰੱਖ ਕੇ ਮਹਿਸੂਸ ਕੀਤਾ। ਉਹ ਹੈਰਾਨ ਸੀ, ਬਹੁਤ ਪਰੇਸ਼ਾਨ ਸੀ, ਬੇਸਮਝ। ਅਨਪੋਲ ਜੀ ਨੂੰ ਕੀ ਪਤਾ ਗਰਭਵਤੀ ਹੋਣਾ ਕਿਵੇਂ ਲੱਗਦਾ ਹੈ? ਮਾਂ, ਮੈਨੂੰ ਸਮਝ ਨਹੀਂ ਲੱਗੀ। ਮੈਂ ਕੁਆਰੀ, ਮੇਰਾ ਵਿਆਹ ਨਹੀਂ? ਕਈ ਸਵਾਲ ਇੱਕਦਮ ਉਸਦੇ ਦਿਮਾਗ ਵਿੱਚ ਘੁੰਮ ਗਏ। ਮੀਨੂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਦੀ ਜਾ ਰਹੀ ਸੀ। ਜ਼ਿੰਦਗੀ ਨੇ ਜਿਵੇਂ ਤਾਸ਼ ਦੇ ਪੱਤੇ ਵਾਂਗ ਸੀਪ ਲਾ ਦਿੱਤੀ ਹੋਵੇ। ਉਹ ਮਾਂ ਵੱਲ ਡੈਂਬਰਿਆਂ ਵਾਂਗ ਦੇਖਦੀ ਰਹੀ। 2 ਮਹੀਨੇ ਪਹਿਲਾਂ ਆਂਟੀ ਘਰੇ ਆਈ ਸੀ। ਉਸਨੇ ਮੇਰੇ ਨਾਲ ਇਸ ਬਾਰੇ ਗੱਲ ਵੀ ਕੀਤੀ ਸੀ। ਮੈਂ ਸਾਡੀ ਗਰੀਬੀ ਦੇਖਦੇ, ਭੈਣ-ਭਰਾ ਦੀ ਜ਼ਿੰਦਗੀ ਬਣਦੀ ਦੇਖ ਮੈਂ ਹਾਂ ਕਰ ਦਿੱਤੀ। ਪੁੱਤ, ਮਾਂ ਦੇ ਸ਼ਬਦ ਸੁਣ ਕੇ ਮੀਨੂ ਜਿਵੇਂ ਹੋਸ਼ ਵਿੱਚ ਆਉਣ ਲੱਗੀ। ਉਸਦੀਆਂ ਗੱਲਾਂ ਜਿਵੇਂ ਉਸਦੇ ਕਾਲਜੇ ਨੂੰ ਚੀਰਦੀਆਂ ਜਾ ਰਹੀਆਂ ਸਨ। ਹਾਂ, ਤੂੰ ਹਾਂ ਕਰ ਦਿੱਤੀ। ਮੀਨੂ ਦੀਆਂ ਅੱਖਾਂ ਵਿੱਚ ਦੁੱਖ ਦਾ ਸੈਲਾਬ ਝਲਕ ਰਿਹਾ ਸੀ ਤੇ ਜ਼ੁਬਾਨ 'ਤੇ ਗੁੱਸਾ ਹਾਵੀ ਸੀ। ਇਹ ਕਹਿ ਮਾਂ ਕਿ ਤੂੰ ਧੀ ਵੇਚ ਦਿੱਤੀ। ਮੀਨੂ, ਮਾਂ ਨੇ ਮੀਨੂ ਨੂੰ ਚਪੇੜ ਮਾਰੀ, ਬਕਵਾਸ ਬੰਦ ਕਰ। ਮਾਂ, ਇਹ ਚਪੇੜ ਮੈਨੂੰ ਕੋਈ ਦੁੱਖ ਨਹੀਂ, ਜਿਹੜੀ ਚਪੇੜ ਤੁਸੀਂ ਸਾਰਿਆਂ ਨੇ ਰਲ ਕੇ ਮੇਰੀ ਜ਼ਿੰਦਗੀ ਨੂੰ ਮਾਰੀ ਹੈ, ਮੇਰੇ ਚਾਅ, ਮੇਰੇ ਸੁਪਨੇ। ਮੀਨੂ ਦੀਆਂ ਭੁੱਬਾਂ ਨਿਕਲ ਗਈਆਂ। ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਪੁੱਤ, ਕਿਸੇ ਨੂੰ ਕੁਝ ਪਤਾ ਨਹੀਂ ਚੱਲਣਾ। ਆਂਟੀ ਨੇ ਸਾਰਾ ਬੰਦੋਬਸਤ ਕਰ ਦਿੱਤਾ। ਤੇਰੀ ਰਿਹਾਇਸ਼ ਬਾਊ ਜੀ ਦੇ ਫਾਰਮ ਹਾਊਸ ਵਿੱਚ ਹੋਵੇਗੀ। ਤੇਰੀ ਦੇਖਭਾਲ ਲਈ ਉੱਥੇ ਚਾਰ ਨੌਕਰ, ਡਾਕਟਰ ਤੇ ਨਰਸ ਰਾਣੀ ਬਣ ਕੇ ਰਹੇਗੀ। ਤੇਰੇ ਭੈਣ-ਭਰਾ ਨੂੰ ਅੰਗਰੇਜ਼ੀ ਸਕੂਲ ਦਾਖ਼ਲ ਕਰਵਾਉਣਾ ਉਹਨਾਂ ਨੇ। ਤੇ ਮਾਂ ਨੇ ਬਟੂਏ ਵਿੱਚੋਂ 2000 ਦੇ ਨੋਟਾਂ ਦੀ ਇੱਕ ਗੱਡੀ ਕੱਢੀ। ਆਹ ਦੇਖ, ਨਾਲੇ ਦੋ ਉਧਾਰ ਲਏ ਰਾਸ਼ਨ ਦਾ ਹਿਸਾਬ ਵੀ ਕਰ ਦੇਣਾ। ਆਹ ਚੋਂਦੀ ਛੱਤ, ਆਂਟੀ ਨੇ ਇਸ ਕੁੱਲੀ ਨੂੰ ਮਕਾਨ ਬਣਾ ਦੇਣਾ। ਮਾਂ ਉੱਚੀ-ਉੱਚੀ ਹੱਸਦੇ ਰੋਣ ਲੱਗੀ। ਮੀਨੂ ਨੂੰ ਆਪਣੀ ਮਾਂ ਦੇ ਰੋਣੇ ਦੀ ਤਰਸ ਨਹੀਂ ਆਇਆ। ਉਹ ਚੁੱਪ ਕਰ ਗਈ ਸੀ। ਅੱਖਾਂ ਵਿੱਚ ਹੰਝੂ ਵੀ ਜਿਵੇਂ ਸੁੱਕ ਗਏ ਹੋਣ। ਮਾਂ, ਦੱਸ ਹੋਰ ਕੀ ਕਰਨਾ ਰਹਿੰਦਾ? ਨਾ ਪੁੱਤ, ਬਸ ਹੋਰ ਕੁਝ ਨਹੀਂ। ਇਹ ਬੱਚਾ ਸਾਡੀ ਸਾਰੀਆਂ ਕਮੀਆਂ ਨੂੰ ਦੂਰ ਕਰਨ ਆਇਆ। ਤੂੰ ਬਸ ਇਸਦਾ ਧਿਆਨ ਰੱਖ। ਮਾਂ ਨੇ ਮੀਨੂ ਨੂੰ ਅੱਗੇ ਹੱਥ ਜੋੜੇ। ਆਂਟੀ ਥੋੜ੍ਹੇ ਦਿਨਾਂ ਵਿੱਚ ਤੈਨੂੰ ਇੱਥੋਂ ਲੈ ਜਾਵੇਗੀ, ਫਿਰ ਕਿਸੇ ਨੂੰ ਪਤਾ ਨਹੀਂ ਚੱਲਣਾ।
ਇਹੀ ਕਹਿਣਾ ਕਿ ਆਂਟੀ ਦੀ ਭੈਣ ਜਿਹੜੀ ਕਲਕੱਤੇ ਰਹਿੰਦੀ ਹੈ ਤੇ ਬਹੁਤ ਸਮੇਂ ਤੋਂ ਬਿਮਾਰ ਚੱਲ ਰਹੀ ਹੈ, ਉਹਦੇ ਕੋਲ ਭੇਜਿਆ। ਉਸ ਰਾਤ ਬਹੁਤ ਵਰਖਾ ਹੋਈ। ਮੀਨੂ ਚੋਂਦੀ ਛੱਤ ਵੱਲ ਇੱਕ ਟਿਕ ਦੇਖਦੀ ਰਹੀ। ਉਸਦੇ ਅੰਦਰਲਾ ਸ਼ੋਰ ਜਿਵੇਂ ਅਸਮਾਨ ਵਿੱਚ ਬਿਜਲੀ ਵਾਂਗ ਗੜਕ ਰਿਹਾ ਸੀ। ਤੂਫ਼ਾਨ ਦਾ ਕਹਿਰ ਜਿਵੇਂ ਸਾਰੀ ਦੁਨੀਆ ਨੂੰ ਤਬਾਹ ਕਰ ਦੇਣਾ ਚਾਹੁੰਦਾ ਹੋਵੇ। ਮੀਨੂ ਖ਼ਾਮੋਸ਼ ਸੀ। ਜ਼ਿੰਦਾ ਲਾਸ਼ ਵਾਂਗ ਸਾਰੀ ਰਾਤ ਚੋਂਦੀ ਛੱਤ ਵੱਲ ਦੇਖਦੀ ਰਹੀ, ਖ਼ੌਰੇ ਕੀ ਲੱਭਦੀ ਰਹੀ। ਰੋਜ਼-ਰੋਜ਼ ਆਂਟੀ ਦੇ ਘਰੋਂ ਮੀਨੂ ਲਈ ਪਕਵਾਨ ਆਉਂਦੇ, ਮਿੱਠਾ, ਫਲ, ਦਵਾਈਆਂ, ਪਰ ਜਿਵੇਂ ਹੁਣ ਉਸਦੇ ਚਾਅ ਖੁਸ਼ੀ ਵਿੱਚ ਨਹੀਂ, ਆਪਣੀ ਚੁੱਪ ਵਿੱਚ ਮਸਰੂਫ਼ ਸਨ। ਮੀਨੂ ਚੁੱਪਚਾਪ ਬੈਠੀ ਪਰੋਸੇ ਹੋਏ ਖਾਣੇ ਨੂੰ ਚੱਬ ਜਾਂਦੀ, ਜਿਵੇਂ ਉਸਨੂੰ ਜ਼ਿੰਦਗੀ ਦਾ ਅਹਿਸਾਸ ਨਾ ਹੋਵੇ। 2 ਦਿਨ ਬਾਅਦ ਆਂਟੀ ਆਪਣੀ ਮਹਿੰਗੀ ਗੱਡੀ ਵਿੱਚ ਮੀਨੂ ਨੂੰ ਲੈਣ ਆਈ। ਮੀਨੂ ਅਸਮਾਨ ਵੱਲ ਦੇਖਦੀ ਰਹੀ, ਖ਼ੌਰੇ ਕਿਹੜਾ ਸਵਾਲ ਸੀ ਜੋ ਆਪਣੇ ਖ਼ੁਦਾ ਨੂੰ ਪੁੱਛਣਾ ਚਾਹੁੰਦੀ ਹੋਵੇ। ਆਂਟੀ ਨੇ ਗੱਡੀ ਵਿੱਚੋਂ ਉਤਰ ਕੇ ਮੀਨੂ ਨੂੰ ਘੁੱਟ ਕੇ ਸੀਨੇ ਨਾਲ ਲਾਇਆ ਤੇ ਉਸਦਾ ਮੂੰਹ ਹੱਥਾਂ ਵਿੱਚ ਲੈ ਕੇ ਕਹਿਣ ਲੱਗੀ, "ਧੰਨਵਾਦ ਮੀਨੂ, ਤੂੰ ਬਹੁਤ ਦਲੇਰ ਐਂ। ਮੇਰੇ ਤੋਂ ਤੇਰੀ ਗਰੀਬੀ ਨਹੀਂ ਦੇਖੀ ਜਾਂਦੀ ਸੀ, ਸੋ ਮੈਂ ਤੇਰੀ ਮਾਂ ਨਾਲ ਗੱਲ ਕੀਤੀ ਤੇ ਉਹਨੇ ਹਾਮੀ ਭਰ ਦਿੱਤੀ। ਬਾਊ ਜੀ ਤੇਰੀ ਹਰ ਇੱਛਾ ਨੂੰ ਪੂਰਾ ਕਰ ਰਹੇ ਹਨ। ਤੈਨੂੰ ਜੋ ਚਾਹੀਦਾ ਤੂੰ ਦੱਸ, ਸਭ ਹਾਜ਼ਰ ਹੋ ਜਾਊਗਾ ਇੱਕ ਸਕਿੰਟ ਵਿੱਚ।" ਆਂਟੀ ਨੇ ਚੁਟਕੀ ਵਜਾਉਂਦੇ ਹੋਏ ਆਪਣੀ ਗੱਲ ਪੂਰੀ ਕੀਤੀ। ਮੀਨੂ ਜਿਵੇਂ ਇੱਕ ਬੁੱਤ ਬਣ ਕੇ ਆਪਣੀ ਦੇਵੀ ਦੀ ਗੱਲ ਸੁਣ ਰਹੀ ਸੀ, ਜਿਵੇਂ ਇੱਕ ਲਾਸ਼ ਦੀਆਂ ਅੱਖਾਂ 'ਤੇ ਪਰਦਾ ਕਰਨਾ ਬਾਕੀ ਹੋਵੇ। ਮੀਨੂ ਅਸਮਾਨ ਵੱਲ ਦੇਖਦੀ ਰਹੀ। "ਆਂਟੀ, ਕਿੰਨੇ ਵਿੱਚ ਖਰੀਦਿਆ ਮੈਨੂੰ?" ਮੀਨੂ ਦੀਆਂ ਅੱਖਾਂ ਨੇ ਆਂਟੀ ਵੱਲ ਦੇਖਿਆ। ਉਸਦਾ ਚਿਹਰਾ ਜਿਵੇਂ ਕਿਸੇ ਮੁਰਦੇ ਦਾ ਅਕਸ ਹੋਵੇ, ਸਿਰਫ਼ ਆਵਾਜ਼ ਸੁਣਦੀ ਸੀ। "ਮੀਨੂ, ਤੈਨੂੰ ਕੌਣ ਕਹਿੰਦਾ ਕਿ ਤੈਨੂੰ ਵੇਚਿਆ ਜਾਂ ਖਰੀਦਿਆ ਗਿਆ ਹੈ? ਤੂੰ ਪਾਕ ਪਵਿੱਤਰ ਐਂ। ਤੈਨੂੰ ਕਿਸੇ ਨੇ ਹੱਥ ਤੱਕ ਨਹੀਂ ਲਾਇਆ। ਇਹ ਸਭ ਮਸ਼ੀਨਾਂ ਰਾਹੀਂ ਹੋਇਆ। ਤੂੰ ਤਾਂ ਇਹ ਸੋਚ ਕਿ ਤੂੰ ਮਰੀਅਮ ਐਂ।" ਮੀਨੂ ਨੇ ਆਂਟੀ ਨੂੰ ਹੱਥ ਨਾਲ ਇਸ਼ਾਰਾ ਕਰਦੇ ਰੋਕਿਆ, "ਰੱਬ ਨੂੰ ਵਿੱਚ ਨਾ ਲਿਆਓ। ਕੀਮਤ ਕੀ ਲਾਈ ਹੈ ਮੇਰੀ ਕੁੱਖ ਦੀ ਤੁਸੀਂ ਤੇ ਮਾਂ ਨੇ ਰਲ ਕੇ? ਇੱਕ ਮਕਾਨ, ਤੇਰੇ ਭੈਣ-ਭਰਾ ਦੀ ਅੰਗਰੇਜ਼ੀ ਸਕੂਲ ਦਾ 10ਵੀਂ ਤੱਕ ਦਾ ਸਾਰਾ ਖ਼ਰਚਾ, 20 ਲੱਖ ਤੇ ਤੇਰਾ ਵਿਆਹ।" ਆਂਟੀ ਨੇ ਹੱਸਦੇ-ਹੱਸਦੇ ਮੀਨੂ ਨੂੰ ਦੱਸਿਆ, ਜਿਵੇਂ ਉਹ ਮੀਨੂ ਨੂੰ ਸਮਝ ਰਹੀ ਹੋਵੇ ਕਿ ਉਸਦੀ ਦੇਵੀ ਨੇ ਹੀ ਉਸਦੀ ਸਾਰੀ ਗਰੀਬੀ ਦੂਰ ਕਰ ਦਿੱਤੀ ਹੋਵੇ ਤੇ ਹੁਣ ਫਿਕਰਾਂ ਵਾਲੇ ਦਿਨ ਮੁੱਕ ਗਏ ਹੋਣ। ਆਂਟੀ ਮੀਨੂ ਨੂੰ ਲੈ ਕੇ ਜਾਣ ਲੱਗੀ, "ਆਪਣੀ ਮਾਂ ਨੂੰ ਮਿਲ ਮੀਨੂ, ਫਿਰ ਅਗਲੇ ਕੁਝ ਮਹੀਨੇ ਮੁਲਾਕਾਤ ਨਹੀਂ ਹੋਣੀ।" ਮੀਨੂ ਨੇ ਮਾਂ ਵੱਲ ਦੇਖਿਆ ਤੇ ਕਿਹਾ, "ਮਾਂ, ਕੁਝ ਰਹਿ ਗਿਆ ਤਾਂ ਦੱਸ ਦੇ।" ਮਾਂ ਨੇ ਮੀਨੂ ਨੂੰ ਘੁੱਟ ਕੇ ਸੀਨੇ ਨਾਲ ਲਾਇਆ ਤੇ ਮੱਥਾ ਚੁੰਮਿਆ, "ਖੁਸ਼ ਰਹਿ।" ਅੱਜ ਮਾਂ ਦੀ ਇਹ ਅਸੀਸ ਮੀਨੂ ਨੂੰ ਸਰਾਪ ਲੱਗ ਰਹੀ ਸੀ। ਮੀਨੂ ਨੇ ਫਾਰਮ ਹਾਊਸ ਵਿੱਚ ਰਹਿੰਦਿਆਂ ਦੇਵੀ-ਦੇਵਤਿਆਂ ਦੀਆਂ ਮੂਰਤੀਆਂ, ਤਸਵੀਰਾਂ ਨੂੰ ਹਟਾ ਦਿੱਤਾ। ਫਾਰਮ ਹਾਊਸ ਵਿੱਚ ਰਹਿੰਦੇ ਨੌਕਰਾਂ ਨੇ ਉਸਨੂੰ ਅਕਸਰ ਆਪਣੇ ਅੰਦਰ ਪਲ ਰਹੀ ਜਾਨ ਨਾਲ ਗੱਲਾਂ ਕਰਦੇ ਸੁਣਿਆ।
ਮਹੀਨੇ ਹੌਲੀ-ਹੌਲੀ ਬੀਤਦੇ ਜਾ ਰਹੇ ਸਨ। ਸਮਾਂ ਨੇੜੇ ਆ ਰਿਹਾ ਸੀ। ਜਿਵੇਂ-ਜਿਵੇਂ ਸਮਾਂ ਨਜ਼ਦੀਕ ਆ ਰਿਹਾ ਸੀ, ਮੀਨੂ ਦੀ ਬੇਚੈਨੀ ਵਧਦੀ ਜਾ ਰਹੀ ਸੀ। ਬਾਊ ਜੀ ਕੌਣ ਸੀ, ਕਿੱਥੇ ਰਹਿੰਦਾ ਸੀ, ਉਸ ਦੀ ਜਾਣਕਾਰੀ ਕਿਸੇ ਨੂੰ ਨਹੀਂ ਦਿੱਤੀ ਗਈ ਸੀ। ਫਾਰਮ ਹਾਊਸ ਦੇ ਹਰ ਕੋਨੇ 'ਤੇ ਕੈਮਰੇ ਲੱਗੇ ਸਨ। ਮੀਨੂ ਨੂੰ ਪਤਾ ਸੀ ਕਿ ਉਸ ਉੱਤੇ ਨਜ਼ਰ ਰੱਖੀ ਜਾ ਰਹੀ ਸੀ। ਉਹਨੇ ਇੱਕ ਡਾਇਰੀ ਤੇ ਪੈੱਨ ਦੀ ਮੰਗ ਕੀਤੀ ਸੀ। ਬਾਊ ਜੀ ਨੇ ਉਸ ਨੂੰ ਬਹੁਤ ਮਹਿੰਗੀ ਡਾਇਰੀ ਤੇ ਪੈੱਨ ਭੇਜਿਆ। ਆਪਣੀ ਜ਼ਿੰਦਗੀ ਦੇ ਇਸ ਕੌੜੇ ਸੱਚ ਨਾਲ ਪਤਾ ਨਹੀਂ ਉਹ ਰਾਜ਼ੀ ਹੋ ਗਈ ਸੀ ਜਾਂ ਨਹੀਂ। ਆਪਣੇ ਅੰਦਰ ਦੇ ਜੀਵਨ ਨੂੰ ਪਾਲ ਰਹੀ ਸੀ, ਪਰ ਉਹ ਜੀ ਰਹੀ ਸੀ ਜਾਂ ਸਾਹ ਲੈ ਰਹੀ ਸੀ, ਕੋਈ ਨਹੀਂ ਸਮਝ ਸਕਿਆ। ਅਕਸਰ ਮੀਨੂ ਡਾਇਰੀ ਵਿੱਚ ਲਿਖਦੀ ਨਜ਼ਰ ਆਉਂਦੀ ਸੀ। ਇੱਕ ਦਿਨ ਉਸਨੂੰ ਆਂਟੀ ਮਿਲਣ ਆਈ। "ਮੀਨੂ, ਕਿਵੇਂ ਐਂ ਤੂੰ?" "ਠੀਕ, ਬਾਊ ਜੀ ਬਹੁਤ ਖੁਸ਼ ਹਨ ਤੇਰੇ ਤੋਂ। ਕਹਿੰਦੇ ਸੀ ਤੂੰ ਇਸ ਜ਼ਿੰਮੇਵਾਰੀ ਨੂੰ ਚੰਗੀ ਤਰ੍ਹਾਂ ਨਿਭਾ ਰਹੀ ਐਂ। ਬਸ ਥੋੜ੍ਹਾ ਸਮਾਂ ਹੋਰ ਐ, ਡਾਕਟਰ ਕਹਿ ਰਹੇ ਸੀ ਅਗਲੇ ਹਫ਼ਤੇ ਤੱਕ।" "ਆਂਟੀ, ਜੇ ਇਸ ਬੱਚੇ ਨੂੰ ਜੰਮਦੇ ਹੀ ਮੈਂ ਮਰ ਗਈ, ਕਿਸ-ਕਿਸ ਨੂੰ ਅਫ਼ਸੋਸ ਹੋਵੇਗਾ?" "ਪਾਗਲ, ਕੁਝ ਨਹੀਂ ਹੋਣਾ। ਨਾਲੇ ਚੰਗਾ ਸੋਚਿਆ ਕਰ, ਰੱਬ 'ਤੇ ਵਿਸ਼ਵਾਸ ਰੱਖ, ਸਭ ਠੀਕ ਹੋਵੇਗਾ।" ਰੱਬ 'ਤੇ ਵਿਸ਼ਵਾਸ ਦੀ ਗੱਲ ਆਪਣੀ ਦੇਵੀ ਦੇ ਮੂੰਹੋਂ ਸੁਣ ਕੇ ਮੀਨੂ ਮੁਸਕਰਾ ਪਈ, ਜਿਵੇਂ ਉਸਦੀ ਇਹ ਮੁਸਕਰਾਹਟ ਆਪਣੇ ਨਾਲ ਹੋਏ ਵਿਸ਼ਵਾਸਘਾਤ ਦੀ ਯਾਦ ਆਪਣੀ ਦੇਵੀ ਨੂੰ ਦਿਵਾਉਣਾ ਚਾਹੁੰਦੀ ਹੋਵੇ। "ਤੇ ਜੇ ਇਸ ਬੱਚੇ ਨੂੰ ਕੁਝ ਹੋ ਗਿਆ ਫੇਰ?" "ਮੀਨੂ, ਕਿਉਂ ਇੰਨੀ ਨਕਾਰਾਤਮਕ ਹੋ ਰਹੀ ਐਂ? ਇਹ ਬੱਚਾ ਤੇਰਾ ਐ, ਤੂੰ ਮਾਂ ਏਂ ਇਸਦੀ। ਤੈਨੂੰ ਆਪਣੇ ਬੱਚੇ ਦੀ ਜ਼ਿੰਦਗੀ ਦਾ ਹਰ ਪਲ ਧਿਆਨ ਰੱਖਣਾ ਪੈਣਾ ਐ। ਇਹ ਤੇਰੀ ਜ਼ਿੰਮੇਵਾਰੀ ਬਣਦੀ ਐ। ਇੱਕ ਮਾਂ ਆਪਣੇ ਬੱਚੇ ਲਈ ਆਪਣੀ ਜਾਨ ਤੱਕ ਦੇ ਸਕਦੀ ਐ, ਮੌਤ ਨਾਲ ਵੀ ਲੜ ਸਕਦੀ ਐ, ਪਰ ਆਪਣੇ ਬੱਚੇ ਦਾ ਵਾਲ ਵਿੰਗਾ ਨਹੀਂ ਹੋਣ ਦਿੰਦੀ।" ਮੀਨੂ ਨੂੰ ਆਪਣੀ ਮਾਂ ਦਾ ਚੇਤਾ ਆਇਆ। "ਆਂਟੀ, ਮੈਂ ਵੀ ਕਿਸੇ ਦਾ ਬੱਚਾ ਸੀ।" ਮੀਨੂ ਦੀ ਇਸ ਗੱਲ ਨੇ ਜਿਵੇਂ ਆਂਟੀ ਨੂੰ ਸੋਚਣ 'ਤੇ ਮਜਬੂਰ ਕਰ ਦਿੱਤਾ। "ਅੱਛਾ ਦੱਸ, ਤੈਨੂੰ ਕਿਸ ਚੀਜ਼ ਦੀ ਲੋੜ ਐ? ਘਰੇ ਸਭ ਠੀਕ ਹਨ? ਮਕਾਨ ਵੀ ਬਣ ਗਿਆ ਐ, ਛੋਟਿਆਂ ਦਾ ਦਾਖ਼ਲਾ ਵੀ ਹੋ ਗਿਆ ਐ, ਸਭ ਖੁਸ਼ ਹਨ। ਤੂੰ ਕੋਈ ਫ਼ਿਕਰ ਨਹੀਂ ਕਰਨਾ ਹੁਣ।" "ਆਂਟੀ, ਇਹ ਬਾਊ ਜੀ ਕੌਣ ਐ ਤੇ ਤੁਸੀਂ ਮੈਨੂੰ ਹੀ ਕਿਉਂ ਚੁਣਿਆ, ਕੋਈ ਹੋਰ ਕਿਉਂ ਨਹੀਂ?" 11 ਮਹੀਨੇ ਪਹਿਲਾਂ। "ਡਾਕਟਰ ਸਾਹਿਬ, ਮੈਂ ਮੂੰਹ ਮੰਗੀ ਕੀਮਤ ਦੇਣ ਨੂੰ ਤਿਆਰ ਆਂ। ਜੋ ਮੰਗ ਆਊ, ਮੈਂ ਪੂਰੀ ਕਰੂੰਗਾ। ਮੈਂ ਕੋਸ਼ਿਸ਼ ਕਰਦਾਂ, ਪਰ ਤੁਹਾਡੀਆਂ ਸ਼ਰਤਾਂ 'ਤੇ ਕਾਨੂੰਨ ਨੇ ਇਸ ਉੱਤੇ ਤੁਸੀਂ ਸਮਝ ਸਕਦੇ ਹੋ ਰੋਕ ਲੱਗੀ ਐ। ਇਹ ਸਭ ਉੱਤੇ ਪੈਸੇ ਨਾਲ ਇਹ ਰੋਕ-ਰੂਕ ਖ਼ਤਮ ਕੀਤੀ ਜਾ ਸਕਦੀ ਐ। ਤੁਸੀਂ ਫ਼ਿਕਰ ਨਾ ਕਰੋ, ਮਿਲ ਜਾਵੇਗਾ ਕੋਈ ਜੋ ਇਹਨਾਂ ਸ਼ਰਤਾਂ ਨੂੰ ਪੂਰੀਆਂ ਕਰਦਾ ਹੋਵੇਗਾ। ਤੁਸੀਂ ਕੋਸ਼ਿਸ਼ ਕਰੋ।" "ਜੀ, ਦੇਖਦਾਂ, ਪੱਕਾ ਨਹੀਂ ਕਹਿ ਸਕਦਾ, ਪਰ ਮੇਰਾ ਨਾਮ ਕਿਸੇ ਨੂੰ ਪਤਾ ਨਾ ਲੱਗੇ।" ਸ਼ਹਿਰ ਦੇ ਸਭ ਤੋਂ ਅਮੀਰ ਉਦਯੋਗਪਤੀ ਨੇ ਡਾਕਟਰ ਸਾਹਿਬ ਨੂੰ ਫ਼ੋਨ ਕਰਕੇ ਮੰਗ ਰੱਖੀ ਸੀ, ਜੋ ਅੱਜਕੱਲ੍ਹ ਇਹਨਾਂ ਧਨਾਢ ਲੋਕਾਂ ਦੀ ਜੀਵਨ ਸ਼ੈਲੀ ਦਾ ਹਿੱਸਾ ਬਣ ਗਈ ਸੀ ਤੇ ਇਹਨਾਂ ਦੇ ਰੁਤਬੇ ਨੇ ਸਮਾਜਿਕ ਢਾਂਚੇ ਵਿੱਚ ਇੱਕ ਸਵਾਲੀਆ ਨਿਸ਼ਾਨ ਖੜ੍ਹਾ ਕਰ ਦਿੱਤਾ ਸੀ।
ਔਰਤ ਨੂੰ ਬੱਚੇ ਉਤਪਾਦਕ ਵਿੱਚ ਬਦਲ ਦੇਣ ਵਾਲਾ ਇਹ ਵਪਾਰੀਕਰਨ ਗਰਭ ਅਵਸਥਾ ਨੂੰ ਨੋਟਾਂ ਦੇ ਜ਼ੋਰ 'ਤੇ ਸੇਵਾ ਅਤੇ ਇੱਕ ਬੱਚੇ ਨੂੰ ਉਤਪਾਦ ਵਿੱਚ ਘਟਾਉਣ ਵਾਲੀ ਪ੍ਰਤੀਕਿਰਿਆ ਬਣ ਗਈ ਸੀ। ਔਰਤਾਂ ਦੇ ਸਰੀਰ ਦਾ ਸ਼ੋਸ਼ਣ, ਪੈਦਾ ਕੀਤੇ ਬੱਚਿਆਂ ਦੇ ਮਨੁੱਖੀ ਅਧਿਕਾਰ ਦੀ ਅਣਦੇਖੀ ਅਤੇ ਜਨਮ ਦੇ ਚਮਤਕਾਰ ਨੂੰ ਬੇਅੰਤ ਵਪਾਰਕ ਮੁਨਾਫ਼ੇ ਵਜੋਂ ਤੇਜ਼ੀ ਨਾਲ ਉੱਭਰ ਕੇ ਆਈ ਸੀ। ਇਹ ਪ੍ਰਤੀਕਿਰਿਆ ਫਾਰਮ ਹਾਊਸ ਵਿੱਚ ਬੈਠੀ ਆਂਟੀ ਨੇ ਮੀਨੂ ਨੂੰ ਦੱਸਿਆ। ਬਾਊ ਜੀ ਦੀਆਂ ਸ਼ਰਤਾਂ ਸੀ, ਇਸ ਬੱਚੇ ਦੀ ਮਾਂ ਕੁਆਰੀ ਹੋਣੀ ਚਾਹੀਦੀ ਹੈ, ਮਿਹਨਤੀ ਤੇ ਗੁਣਵੰਤੀ, ਕਿਸੇ ਵੀ ਮਰਦ ਨਾਲ ਉਸਦਾ ਸੰਬੰਧ ਨਹੀਂ ਹੋਣਾ ਚਾਹੀਦਾ। ਉਹ ਇਸਦੀ ਮੂੰਹ ਮੰਗੀ ਕੀਮਤ ਦੇਣ ਨੂੰ ਤਿਆਰ ਸੀ। ਸ਼ਰਤ ਇਹ ਸੀ ਕਿ ਕੁੜੀ ਇਹ ਗੱਲ ਜੱਗ ਜ਼ਾਹਰ ਨਾ ਕਰੇ। ਜਦੋਂ ਮੇਰੇ ਅੱਗੇ ਡਾਕਟਰ ਸਾਹਿਬ ਨੇ ਇਹ ਗੱਲ ਰੱਖੀ, ਮੈਨੂੰ ਲੱਗਾ ਕਿ ਤੂੰ ਇਸ ਜ਼ਿੰਮੇਵਾਰੀ ਨੂੰ ਨਿਭਾ ਸਕੇਂਗੀ। ਆਂਟੀ, ਤੁਹਾਡੇ ਤੋਂ ਤੁਹਾਡੇ ਮੁਕਟ ਤੇ ਮਾਧਵ ਕੋਈ ਲੈ ਜਾਵੇ ਤਾਂ ਕਿੱਦਾਂ ਦਾ ਮਹਿਸੂਸ ਕਰੋਗੇ ਤੁਸੀਂ? ਆਂਟੀ ਸਮਝ ਗਈ, ਇਹ ਮੀਨੂ ਨਹੀਂ, ਮੀਨੂ ਵਿੱਚ ਪਲ ਰਹੇ ਉਸ ਬੱਚੇ ਦੀ ਮਾਂ ਉਸਨੂੰ ਸਵਾਲ ਕਰ ਰਹੀ ਸੀ। ਤੇਰੀ ਕੋਈ ਹੋਰ ਮੰਗ? ਕਾਸ਼ ਇਹ ਸਵਾਲ ਤੁਸੀਂ ਮੈਨੂੰ ਪਹਿਲਾਂ ਪੁੱਛਦੇ। ਜੇ ਹੋ ਸਕੇ ਤਾਂ ਮੈਨੂੰ ਉਸ ਡਾਕਟਰ ਨਾਲ ਮਿਲਾ ਦਿਓ। ਹਫ਼ਤੇ ਬਾਅਦ ਮੀਨੂ ਨੇ ਇੱਕ ਸਿਹਤਮੰਦ ਬੱਚੇ ਨੂੰ ਜਨਮ ਦਿੱਤਾ। ਬੱਚੇ ਦੇ ਰੋਣ ਦੀ ਆਵਾਜ਼ ਨੇ ਉਸਦੇ ਰੋਮ-ਰੋਮ ਵਿੱਚ ਉਪਜੀ ਜਨਮ ਦੇਣ ਦੀ ਪੀੜਾ ਨੂੰ ਭੁਲਾ ਦਿੱਤਾ। ਨਰਸ ਨੇ ਬੱਚੇ ਨੂੰ ਮੀਨੂ ਦੇ ਹੱਥ ਵਿੱਚ ਰੱਖਿਆ। ਮੀਨੂ ਨੇ ਜੋ ਹੁਣ ਤੱਕ ਇੱਕ ਮੁਰਦੇ ਦਾ ਅਕਸ ਸੀ, ਅਚਾਨਕ ਹੀ ਉਸਦੇ ਚਿਹਰੇ 'ਤੇ ਜ਼ਿੰਦਗੀ ਚਮਕ ਗਈ। ਇਸ ਅਣਮੁੱਲ ਰਚਨਾ ਨੂੰ ਫੜਨਾ ਮੀਨੂ ਲਈ ਡਰਾਵਣਾ ਸੀ, ਕਿਉਂਕਿ ਉਹ ਕਿੰਨਾ ਕਮਜ਼ੋਰ ਅਤੇ ਬੇਵੱਸ ਸੀ। ਪਰ ਮੀਨੂ ਦਾ ਇਹ ਡਰ ਸਭ ਤੋਂ ਵਧੀਆ ਕਿਸਮ ਦਾ ਡਰ ਸੀ, ਜਿਸ ਦਾ ਅਨੁਭਵ ਉਹ ਕਰ ਰਹੀ ਸੀ, ਕਿਉਂਕਿ ਇਹ ਡਰ ਉਮੀਦ ਨਾਲ ਭਰਿਆ ਹੋਇਆ ਸੀ ਅਤੇ ਪਿਆਰ ਨਾਲ ਘਿਰਿਆ ਹੋਇਆ ਸੀ। ਇਹ ਬੱਚਾ ਜਿਵੇਂ ਉਸਦੇ ਲਈ ਇੱਕ ਜਾਦੂਗਰ ਸੀ, ਜਿਸ ਦੀਆਂ ਨਿੱਕੀਆਂ-ਨਿੱਕੀਆਂ ਉਂਗਲਾਂ ਨੇ ਮੀਨੂ ਵਿੱਚ ਜਾਨ ਪਾ ਦਿੱਤੀ। ਜਿਸ ਦੁਨੀਆ ਨਾਲ ਮੀਨੂ ਨੂੰ ਨਫ਼ਰਤ ਸੀ, ਉਸ ਲਈ ਇਹ ਦੁਨੀਆ ਹੁਣ ਉਸਦੇ ਪਿਆਰ ਨੂੰ ਹੁਲਾਰੇ ਦੇ ਰਹੀ ਸੀ। ਖੁਸ਼ੀ ਦੀਆਂ ਭਾਵਨਾ ਦੀ ਪੀੜ ਨੂੰ ਮਹਿਸੂਸ ਕੀਤੇ ਬਗੈਰ ਆਪਣੇ ਛੋਟੇ ਬੱਚੇ ਦੇ ਚਿਹਰੇ ਵੱਲ ਝਾਤੀ ਮਾਰਨਾ ਹੁਣ ਉਸ ਲਈ ਅਸੰਭਵ ਸੀ। ਮੁਸਕਰਾਹਟ ਨੇ ਫੇਰ ਉਸਦੇ ਚਿਹਰੇ 'ਤੇ ਦਸਤਕ ਦਿੱਤੀ। ਸਵਾ ਮਹੀਨੇ ਵਿੱਚ ਜਿਵੇਂ ਮੀਨੂ ਨੇ ਆਪਣੀ ਜ਼ਿੰਦਗੀ ਜਿਊਣ ਦਾ ਫੈਸਲਾ ਕੀਤਾ। ਉਸਨੂੰ ਪਤਾ ਸੀ ਕਿ ਸਵਾ ਮਹੀਨੇ ਬਾਅਦ ਉਸ ਤੋਂ ਉਸਦੀ ਇਹ ਨਿੱਕੀ ਪਰ ਅਣਮੁੱਲ ਖੁਸ਼ੀ ਲੈ ਲਈ ਜਾਵੇਗੀ। ਉਹ ਰਾਤ ਆਪਣੇ ਬੱਚੇ ਨੂੰ ਦੇਖਦੀ ਰਹੀ। ਮਨ ਹੀ ਮਨ ਵਿੱਚ ਉਸਨੇ ਆਪਣੇ ਬੱਚੇ ਦਾ ਭਵਿੱਖ ਸਿਰਜ ਲਿਆ ਸੀ। ਅਗਲੇ ਦਿਨ ਸ਼ਰਮਾ ਆਂਟੀ ਉਸਨੂੰ ਲੈਣ ਆਈ ਸੀ। ਮੀਨੂ ਵਿੱਚੋਂ ਜਿਵੇਂ ਕੁਝ ਟੁੱਟਦਾ ਜਾ ਰਿਹਾ ਸੀ। ਉਸਨੇ ਆਖਰੀ ਵਾਰ ਆਪਣੇ ਬੱਚੇ ਨੂੰ ਹੱਥਾਂ ਵਿੱਚ ਲਿਆ, ਦੁੱਧ ਪਿਲਾਇਆ ਤੇ ਆਪਣੀ ਮਾਂ ਹੋਣ ਦਾ ਆਨੰਦ ਮਾਣਿਆ।
ਉਹ ਮੁਸਕਰਾ ਰਿਹਾ ਸੀ, ਜਿਵੇਂ ਉਸਨੂੰ ਪਤਾ ਸੀ ਕਿ ਉਸਦੀ
ਮਾਂ ਦੀ ਖੁਸ਼ੀ ਉਸਦੀ ਮੁਸਕਰਾਹਟ ਵਿੱਚ ਹੋਵੇ। ਉਸਨੇ ਆਪਣੀ ਮਾਂ ਦੀ ਚੁੰਨੀ ਨੂੰ ਆਪਣੀਆਂ ਉਂਗਲਾਂ ਵਿੱਚ ਫੜ ਲਿਆ, ਜਿਵੇਂ ਕਹਿ ਰਿਹਾ ਹੋਵੇ, "ਮਾਂ, ਨਾ ਜਾ ਛੱਡ ਕੇ।" ਮੀਨੂ ਦੀਆਂ ਅੱਖਾਂ ਭਰ ਆਈਆਂ। "ਓਏ ਸ਼ੈਤਾਨ, ਛੱਡ ਇਹਨੂੰ, ਕੱਦੂ ਜਿਹਾ।" ਮੀਨੂ ਨੇ ਉਸਦੀਆਂ ਉਂਗਲਾਂ ਚੁੰਮੀਆਂ। ਉਹ ਖਿੜਖਿੜਾ ਉੱਠਿਆ। ਅੱਜ ਉਸਦੀ ਖਿੜਖਿੜਾ ਕੇ ਹੱਸਣ ਦੀ ਆਵਾਜ਼ ਮੀਨੂ ਦੇ ਸੀਨੇ ਨੂੰ ਚੀਰਦੀ ਜਾ ਰਹੀ ਸੀ। ਉਹ ਬਹੁਤ ਬੇਵੱਸ ਸੀ, ਜਿਵੇਂ ਉਹ ਅੱਜ ਦੁਨੀਆ ਨਾਲ ਲੜਨਾ ਚਾਹੁੰਦੀ ਹੋਵੇ। ਆਂਟੀ ਨੇ ਉਸਨੂੰ ਚੱਲਣ ਨੂੰ ਕਿਹਾ ਤੇ ਉਸਦੇ ਬੱਚੇ ਨੇ ਉਸ ਤੋਂ ਦੂਰ ਹੁੰਦੇ ਰੋਣਾ ਸ਼ੁਰੂ ਕਰ ਦਿੱਤਾ। ਮੀਨੂ ਜਿਵੇਂ-ਜਿਵੇਂ ਅੱਗੇ ਵਧਦੀ ਗਈ, ਉਸਦੇ ਬੱਚੇ ਦੇ ਰੋਣ ਦੀ ਆਵਾਜ਼ ਉੱਚੀ ਹੁੰਦੀ ਗਈ। ਮੀਨੂ ਤੋਂ ਰਿਹਾ ਨਾ ਗਿਆ, ਉਹ ਪਿੱਛੇ ਮੁੜ ਗਈ। ਦੌੜ ਕੇ ਉਸਨੇ ਆਪਣੇ ਬੱਚੇ ਨੂੰ ਸੀਨੇ ਨਾਲ ਲਾਇਆ। ਆਂਟੀ ਬੇਨਤੀ ਕੀਤੀ ਕਿ ਉਹ ਉਸਦੇ ਬੱਚੇ ਦੇ ਸੌਣ ਦੀ ਉਡੀਕ ਕਰੇ। ਥੋੜ੍ਹੀ ਦੇਰ ਵਿੱਚ ਉਹ ਆਪਣੀ ਮਾਂ ਦੇ ਬੁੱਕਲ ਦੇ ਨਿੱਘ ਵਿੱਚ ਸੌਂ ਗਿਆ। ਮੀਨੂ ਆਂਟੀ ਨਾਲ ਗੱਡੀ ਵਿੱਚ ਬੈਠ ਕੇ ਚਲੀ ਗਈ। ਮੀਨੂ ਦੀ ਇੱਛਾ ਸੀ ਡਾਕਟਰ ਨਾਲ ਮੁਲਾਕਾਤ ਕਰਨ ਦੀ, ਜਿਸ ਨੇ ਬਾਊ ਜੀ ਦੇ ਕਹੇ 'ਤੇ ਇਹ ਖੇਡ ਖੇਡੀ। ਡਾਕਟਰ ਸਾਹਿਬ ਨੇ ਕਿਸੇ ਵੱਡੇ ਹੋਟਲ ਵਿੱਚ ਮਿਲਣ ਦਾ ਫੈਸਲਾ ਕੀਤਾ। ਆਂਟੀ ਤੇ ਮੀਨੂ ਉਸ ਹੋਟਲ ਵਿੱਚ ਪਹੁੰਚੇ। ਹੋਟਲ ਵਿੱਚ ਇੱਕ ਬਜ਼ੁਰਗ ਬੈਠਾ ਸੀ। ਮੀਨੂ ਨੇ ਉਸ ਵੱਲ ਦੇਖਿਆ। ਤਿੰਨੇ ਜਾਣੇ ਟੇਬਲ 'ਤੇ ਬੈਠ ਗਏ। "ਸ਼ੁਕਰੀਆ, ਤੁਸੀਂ ਸਾਡੀ ਮਦਦ ਕੀਤੀ।" ਡਾਕਟਰ ਨੇ ਚੁੱਪੀ ਤੋੜੀ। "ਸ਼ੁਕਰੀਆ ਤੁਹਾਡਾ ਜੋ ਤੁਸੀਂ ਮੇਰੀ ਕੁੱਖ ਦੀ ਬੋਲੀ ਲਾਈ। ਵੈਸੇ ਮੈਂ ਇਹ ਸਵਾਲ ਬਹੁਤ ਵਾਰ ਸਭ ਨੂੰ ਪੁੱਛਿਆ, ਪਰ ਕਿਸੇ
ਨੇ ਵੀ ਇਸ ਦਾ ਜਵਾਬ ਤਸੱਲੀਬਖ਼ਸ਼ ਨਹੀਂ ਦਿੱਤਾ। "ਕਿੰਨੇ ਵਿੱਚ ਵਿਕੀ ਮੇਰੀ ਕੁੱਖ?" ਡਾਕਟਰ ਸਾਹਿਬ ਹੈਰਾਨ ਸੀ, ਪਰ ਉਹਨਾਂ ਨੇ ਜਵਾਬ ਦੇਣ ਤੋਂ ਪਹਿਲਾਂ 2000 ਦੇ ਨੋਟਾਂ ਦੀ ਗੁੱਟੀ ਟੇਬਲ 'ਤੇ ਮੀਨੂ ਸਾਹਮਣੇ ਰੱਖ ਦਿੱਤੀ। "ਇਹ ਤੇਰੇ ਲਈ ਬਾਊ ਜੀ ਨੇ ਭੇਜੇ।" ਮੀਨੂ ਨੇ ਗੁੱਟੀਆਂ ਚੁੱਕੀਆਂ ਤੇ ਗੌਰ ਨਾਲ ਦੇਖਦੀ ਰਹੀ। "1 ਕਰੋੜ, ਜਿਸ ਵਿੱਚੋਂ ਕਿੰਨੇ ਹਿੱਸੇ ਕੀਤੇ ਗਏ, ਕਿੰਨਾ ਕਿਹਨੂੰ ਮਿਲਿਆ, ਉਹ ਮੈਂ ਦੱਸ ਨਹੀਂ ਸਕਦਾ।" ਮੀਨੂ ਨੇ ਉਹ ਰੁਪਏ ਆਂਟੀ ਨੂੰ ਫੜਾਏ। "ਇਹ ਲਵੋ ਆਂਟੀ, ਆਪਣੇ ਤੇ ਮੇਰੀ ਮਾਂ ਵਿੱਚ ਵੰਡ ਲਓ। ਕੁਝ ਰਹਿ ਗਿਆ ਹੋਵੇ ਤਾਂ ਦੱਸ ਦਿਓ। ਤੁਸੀਂ ਮੇਰੀ ਕੁੱਖ ਵੇਚੀ ਸੀ। ਇੱਕ ਮੇਰੀ ਦੇਵੀ ਸੀ ਤੇ ਦੂਜੀ ਮੇਰੀ ਮਾਂ। ਮੈਂ ਇਹ ਪੈਸੇ ਕੀ ਕਰਨੇ? ਇੱਕ ਵਾਰ ਫੇਰ ਮੈਂ ਔਰਤ ਨੂੰ ਸ਼ਰਮਿੰਦਾ ਹੁੰਦੇ ਨਹੀਂ ਦੇਖ ਸਕਦੀ, ਨਾ ਹੀ ਮੈਂ ਆਪਣੀ ਮਾਂ ਨੂੰ ਵਿਕਦਾ ਦੇਖ ਸਕਦੀ ਆਂ। ਫ਼ਿਕਰ ਨਾ ਕਰੋ, ਇਹ ਗਰੀਬ ਕਿਸੇ ਨਾਲ ਤੁਹਾਡਾ ਇਹ ਰਾਜ਼ ਨਹੀਂ ਸਾਂਝਾ ਕਰੇਗੀ। ਬਾਊ ਜੀ ਨੂੰ ਕਹਿਣਾ, ਬੱਚੇ ਨੂੰ ਪੈਸਿਆਂ ਦਾ ਪਾਠ ਨਾ ਪੜ੍ਹਾਉਣ। ਕਿਸੇ ਨੂੰ ਉਜਾੜ ਕੇ ਵੱਸਣਾ, ਕਿਸੇ ਨੂੰ ਰੁਆ ਕੇ ਹੱਸਣਾ ਜ਼ਿੰਦਗੀ ਨਹੀਂ। ਆਪਣੀਆਂ ਖੁਸ਼ੀਆਂ ਇਹਨਾਂ ਪੈਸਿਆਂ ਨਾਲ ਨਹੀਂ ਖਰੀਦੀਆਂ ਜਾ ਸਕਦੀਆਂ। ਇਸ ਤੋਂ ਬਾਅਦ ਇਹ ਸਫ਼ਰ, ਇਹ ਜ਼ਿੰਦਗੀ ਮੇਰੀ ਐ।" ਮੀਨੂ ਉੱਠ ਕੇ ਤੁਰਨ ਲੱਗੀ। "ਕਿੱਥੇ ਜਾ ਰਹੀ ਏਂ?" ਆਂਟੀ ਹੈਰਾਨ ਸੀ। "ਇੱਕ ਦਿਨ ਤੁਸੀਂ ਮੇਰੀ ਗਰੀਬੀ ਖਰੀਦੀ ਸੀ, ਮੈਂ ਤੁਹਾਡੀ ਗੁਲਾਮ ਬਣ ਗਈ ਸੀ। ਅੱਜ ਮੈਂ ਮੁੱਲ ਤਾਰ ਦਿੱਤਾ, ਹੁਣ ਮੈਂ ਆਜ਼ਾਦ ਆਂ।" ਇਹ ਕਹਿ ਕੇ ਉਹ ਚਲੀ ਗਈ। 2 ਦਿਨ ਬਾਅਦ ਥਾਣਾ ਪੁਲਿਸ ਨੇ ਨਹਿਰ ਕਿਨਾਰੇ ਇੱਕ
ਅਣਪਛਾਤੀ ਮਹਿਲਾ
ਬਰਾਮਦ ਕੀਤੀ। ਮ੍ਰਿਤਕ ਦੀ ਉਮਰ ਕਰੀਬ 21-25 ਸਾਲ, ਰੰਗ ਸਾਂਵਲਾ, ਕੱਦ 5 ਫੁੱਟ 3.5 ਇੰਚ ਤੇ ਖੱਬੀ ਬਾਂਹ 'ਤੇ ਸੱਟ ਦਾ ਨਿਸ਼ਾਨ ਹੈ। ਮ੍ਰਿਤਕ ਦੇ ਪਤੇ ਤੇ ਵਾਰਸਾਂ ਬਾਰੇ ਕੋਈ ਜਾਣਕਾਰੀ ਹਾਸਲ ਨਹੀਂ ਹੋਈ। ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਸ਼ਨਾਖ਼ਤ ਕਰਨ ਲਈ ਲਾਸ਼ ਨੂੰ ਪੇਜ 4 ਤੇ ਸਿਵਲ ਹਸਪਤਾਲ ਵਿਖੇ ਰਖਵਾਇਆ ਗਿਆ। ਜ਼ਿਕਰਯੋਗ ਕਿ ਲਾਸ਼ ਕੋਲ ਇੱਕ ਡਾਇਰੀ ਬਰਾਮਦ ਹੋਈ। ਰੱਖੀ ਤੇ ਡਾਇਰੀ ਦੇ ਪੰਨੇ ਪਲਟਣ ਲੱਗਾ। "सफ़र में धूप तो बहुत होगी, तप सको तो चलें। मंज़िल दूर है, सफ़र मुश्किल है, भरोसा खुद पर है तो चलें। हर रोज़ रंग बदल रही है ज़िंदगी, अपना कोई रंग बना सको तो चलें। राह में साथ मिलेगा नहीं, अकेले चल सको तो चलें। महफ़ूज़ रास्तों की तलाश छोड़ दो, धूप में तप सको तो चलें।"
ਜੇ ਤੁਹਾਨੂੰ ਸਾਡੀਆਂ ਕਹਾਣੀਆਂ ਚੰਗੀਆਂ ਲੱਗਦੀਆਂ, ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।